ਮੀਟਿੰਗ ਦੇ ਵਿੱਚ ਸ਼ਾਮਲ ਭੈਣੋ ਤੇ ਭਰਾਵੋ, ਮੇਥੋਂ ਪਹਿਲਾਂ ਦੋਨਾਂ ਬੁਲਾਰਿਆਂ ਨੇ ਆਪਦੀਆਂ ਆਪਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜਿਹਦੇ 'ਚ ਪਹਿਲੀ ਗੱਲ ਜਿੱਡਾ ਬਿਜਲੀ ਬੋਰਡ ਦਾ ਵੀਹ ਸੌ ਪੱਚੀ ਫੈਸਲਾ ਕਰਕੇ ਹਮਲਾ ਆ ਰਿਹਾ ਹੈ, ਇਸ ਹਮਲੇ ਨੂੰ ਰੋਕਣ ਵਾਸਤੇ ਭਾਵੇਂ ਜਥੇਬੰਦੀਆਂ ਦਾ, ਮੁਲਾਜ਼ਮ ਜਥੇਬੰਦੀਆਂ ਦਾ ਸਮੇਤ ਮਜ਼ਦੂਰ ਜਥੇਬੰਦੀਆਂ ਦਾ ਮਾਹੌਲ ਬੱਝਣਾ ਹੈ, ਪਰ ਜਿਹਾ ਜਿਹਾ ਇਹ ਹਮਲਾ ਹੈ, ਜਿਵੇਂ ਦਿੱਲੀ ਘੋਲ ਚ ਆਮ ਲੋਕ ਆਏ ਸੀ, ਉਹ ਤੋਂ ਬਿਨਾਂ ਠੱਲਿਆ ਨਹੀਂ ਜਾਂਦਾ। ਜੇ ਤਾਂ ਅਸੀਂ ਲੋਕਾਂ 'ਚ ਜਾ ਕੇ ਇਹ ਗੱਲ ਕਹਾਂਗੇ ਕਿ ਭਾਈ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਉਡਾ ਦਿਆਂਗੇ ਤੋਤੇ, ਫਿਰ ਇਹ ਬਿੱਲ ਲਾਗੂ ਹੋਊ ਤੇ ਬਿਜਲੀ ਸਾਡੇ ਘਰਾਂ 'ਚੋਂ ਜਾਊਗੀ। ਜੇ ਅਸੀਂ ਲੋਕਾਂ ਨੂੰ ਇਹ ਗੱਲ ਸਮਝਾ ਦਈਏ ਕਿ ਜਿੱਡਾ ਵੱਡਾ ਹਮਲਾ ਹੈ, ਜਿੰਨੀ ਸਾਰੀਆਂ ਜਥੇਬੰਦੀਆਂ ਦੀ ਤਾਕਤ ਹੈ ਲਾਉਣਗੀਆਂ, ਪਰ ਉਨੀ ਤਾਕਤ ਨਾਲ ਇਹ ਹਮਲਾ ਵਾਪਸ ਨਹੀਂ ਹੁੰਦਾ। ਇਹ ਹਮਲਾ ਤੁਹਾਡੇ ਸ਼ਾਮਲ ਹੋਣ ਦੇ ਨਾਲ ਵਾਪਸ ਹੋਣਾ ਹੈ। ਇਹ ਫੈਸਲਾ ਹੁਣ ਤੁਹਾਡਾ ਹੈ। ਚਾਹੇ ਉਹਨਾਂ ਲੋਕਾਂ ਨੂੰ ਅਸੀਂ ਨਹੀਂ ਕਹਿੰਦੇ ਜਾ ਕੇ ਕਹੋ ਵੀ ਜਥੇਬੰਦੀ ਚ ਰਲੋ, ਇੱਕ ਹਿੱਸਾ ਪਿੰਡਾਂ ਦਾ ਸਾਡੇ ਨਾਲ ਤੁਰਦਾ ਹੈ, ਭੈਣਾਂ ਦਾ ਹਿੱਸਾ ਵੀ ਤੁਰਦਾ ਹੈ। ਪਿੰਡਾਂ ਦਾ ਬਹੁਤ ਵੱਡਾ ਹਿੱਸਾ ਇਸ ਗੱਲ ਤੇ ਭਰੋਸਾ ਕਰੀ ਬੈਠਾ ਹੈ ਕਿ ਹੈਗੇ ਆ ਬਾਬਰ ਸ਼ੇਰ ਜਥੇਬੰਦੀਆਂ ਵਾਲੇ, ਆਪਾਂ ਆਪਦੇ ਘਰਾਂ ਦੇ ਕੰਮ ਕਰ ਲੋ, ਇਹ ਕਰਾ ਦੇਣਗੇ। ਇਹ ਭੁਲੇਖਾ ਤੁਸੀਂ ਕੱਢਣਾ ਉਹਨਾਂ ਦਾ ਕਿ ਜੇ ਇਸ ਭੁਲੇਖੇ ਤੇ ਰਹੇ ਤੇ ਜੋ ਬਿਜਲੀ ਦਾ ਹਾਲ ਹੋਣਾ ਹੈ, ਜੇ ਜਵਾਕ ਅੰਦਰ ਬਲਬ ਛੱਡ ਕੇ ਚੱਲਦਾ ਛੱਡਿਆ ਤਾਂ ਆਉਣ ਸਾਰ ਬਾਹਰ ਲਫੇੜਾ ਪਿਆ ਕਰਨਾ ਹੈ ਕਿ ਬਲਬ ਚੱਲਦਾ ਛੱਡਿਆ ਆ। ਜਦ ਸਾਰੇ ਪਰਿਵਾਰ ਨੂੰ ਹੋ ਸਕਦਾ ਹੋਵੇ ਵੀ ਇੱਕ ਬਲਬ ਨਾ ਸਾਰਨਾ ਪਵੇ। ਜੇ ਬਿੱਲ ਵਾਪਸ ਨਹੀਂ ਹੁੰਦਾ, ਹੌਲੀ ਹੌਲੀ ਇਸ ਬਿੱਲ ਨੇ ਸਾਡੇ ਅੱਸੀ ਪਰਸੈਂਟ ਲੋਕਾਂ ਦੇ ਘਰੋਂ ਬਿਜਲੀ ਖੋਹ ਲੈਣੀ ਹੈ। ਏਡਾ ਵੱਡਾ ਹਮਲਾ ਹੈ ਇਹ। ਏਡੇ ਵੱਡੇ ਹਮਲੇ ਨੂੰ ਕੱਲੀਆਂ ਜਥੇਬੰਦੀਆਂ ਦੀ ਤਾਕਤ ਨਾਲ ਰੋਕ ਲਈਏ, ਇਹ ਨਹੀਂ ਰੁਕਣਾ। ਲੈਂਡ ਪੂਲ ਨੀਤੀ ਲਿਆਂਦੀ ਆ, ਸਾਰੀਆਂ ਜਥੇਬੰਦੀਆਂ ਬੋਲੇ ਆ, ਲੜੇ ਆ, ਪਰ ਜਿਨ੍ਹਾਂ ਦੀ ਜ਼ਮੀਨ ਜਾਂਦੀ ਸੀ, ਉਹ ਕਹਿੰਦੇ ਸੀ ਢੇਰੀਆਂ ਲਾ ਦਿਆਂਗੇ, ਚਾਰ ਦਿਨ ਪੋਸਟਮਾਰਟਮ ਨਹੀਂ ਹੋਣਾ, ਹਾਲਾਂਕਿ ਮੇਰੇ ਨਾਲੋਂ ਵੱਡੀ ਉਮਰ ਦਾ ਬਜ਼ੁਰਗ ਸੀ। ਮਤਲਬ ਮਨ ਨੂੰ ਅੱਗ ਕੀ ਲੱਗੀ ਹੋਈ ਸੀ। ਇਸ ਕਿਸਮ ਦੀਆਂ ਇੱਕ ਨਹੀਂ ਅਨੇਕਾਂ ਵੀਡੀਓ ਸੁਣੀਆਂ ਕਿ ਮਰਾਂਗੇ ਵੀ ਮਾਰਾਂਗੇ, ਮਰੇ ਬਿਨਾਂ ਜ਼ਮੀਨ ਨਹੀਂ ਦਿੰਦੇ। ਇਹ ਉਹੋ ਜਿਹਾ ਸਵਾਲ ਤੁਹਾਡੇ ਸਾਰੇ ਲੋਕਾਂ ਦੇ ਸਾਹਮਣੇ ਪਾਤਾ। ਇਹ ਸਵਾਲ ਆ ਮੰਗ ਕਰਦਾ ਸਾਥੋਂ ਕਿ ਪਹਿਲਾਂ ਸਾਡੇ ਸੀਸ ਤਲੀ ਤੇ ਟਿਕਦੇ ਆ, ਜੇ ਸੀਸ ਤਲੀ ਤੇ ਟਿਕਣਗੇ ਫਿਰ ਇਹਦੇ ਲਈ ਜੋ ਤਕੱਦਰ ਕਰਨਾ ਸੀ ਉਹ ਕਰ ਲਾਂਗੇ। ਜੇ ਮਨ ਨਹੀਂ ਬਣਦਾ, ਇਰਾਦਾ ਨਹੀਂ ਬਣਦਾ, ਫਿਰ ਇਹਦੀ ਤਿਆਰੀ ਨਹੀਂ ਹੋਣੀ। ਜਿੰਨੇ ਦਿਨ ਦਿੱਤੇ ਆ ਇੰਨੀ ਬਹੁਤ ਹੈ। ਜੇ ਇਰਾਦਾ ਨਾ ਬਣੇ ਫਿਰ ਚਾਹੇ ਇਹਦੇ ਪੰਦਰਾਂ ਦਿਨ ਹੋਰ ਵੀ ਪਾ ਲਿਓ। ਇਰਾਦੇ ਦੀ ਗੱਲ ਫਰਕ ਪਾਉਂਦੀ ਹੈ। ਤੁਸੀਂ ਜਿੱਡੀ ਵੱਡੀ ਗਿਣਤੀ ਆਏ ਹੋ, ਸਾਰਿਆਂ ਨੇ ਡਾਕ ਪੜ੍ਹੀ ਹੈ। ਡਾਕ 'ਚ ਲਿਖਿਆ ਸੀ ਕਿ ਹਰ ਇੱਕ ਪਿੰਡ 'ਚੋਂ ਭੈਣਾਂ ਦੀ ਹਾਜ਼ਰੀ ਚਾਹੀਦੀ ਹੈ। ਕਿੰਨੇ ਪਿੰਡਾਂ ਨੇ ਇਹ ਭਾਈ ਲਾਗੂ ਕੀਤੀ, ਕਿੰਨੇ ਜ਼ਿਲ੍ਹਿਆਂ ਨੇ ਲਾਗੂ ਕੀਤੀ? ਸਾਰੇ ਹੀ ਆਪਦੇ ਆਪਦੇ ਮਨ ਤੇ ਨਿਗਾਹ ਮਾਰ ਲਓ। ਕੀ ਤੁਸੀਂ ਭੈਣਾਂ ਕੋਲੇ ਗਏ ਸੀ ਤਾਂ ਨਹੀਂ ਆਈਆਂ? ਇਹ ਹਕੀਕਤ ਨਹੀਂ। ਚੰਡੀਗੜ੍ਹ ਗਏ ਆ, ਸੌ ਭੈਣਾਂ ਮਸਾਂ ਕੁਝ ਪਿੰਡ ਲੈ ਕੇ ਗਏ ਆ। ਧੰਨਵਾਦ ਆ ਉਹਨਾਂ ਪਿੰਡਾਂ ਦਾ। ਪਰ ਦੂਜਿਆਂ ਨੂੰ ਡਿੱਕਾ ਲੱਗਦਾ ਸੀ ਭੈਣਾਂ ਦਾ। ਚੰਡੀਗੜ੍ਹੋਂ ਕੋਈ ਸਸਤੀ ਵੀ ਮਿਲਦੀ ਹੈ ਤੇ ਜਿਹੜੀਆਂ ਭੈਣਾਂ ਕਿਸੇ ਬੱਸਾਂ ਦੇ ਨਾਲ ਜਾਵਣ ਉਹਨਾਂ ਦਾ ਲਾਂਭਾ ਵੀ ਮਿਲ ਗਿਆ ਸਾਨੂੰ। ਜਾਂਦੀ ਭੈਣਾਂ ਨੂੰ ਨਾਲ ਤੋਰਨਾ ਜਾਂ ਠਾਉਣਾ, ਠਾ ਲਓ ਭੈਣਾਂ ਨੂੰ, ਅਸੀਂ ਨਹੀਂ ਕਹਿੰਦੇ। ਪਰ ਜਿਹੜੀ ਤੁਹਾਡੀ ਹੁਣ ਮੜਕ ਹੈ ਜਥੇਬੰਦੀ ਦੀ, ਇਹ ਮੜਕ ਨਹੀਂ ਭਰਾਵੋ ਰਹਿਣੀ। ਤੁਹਾਡੀ ਜਿਹੜੀ ਮੜਕ ਦਿੱਲੀ ਘੋਲ ਨੇ ਬਣਾਈ ਹੈ, ਭੈਣਾਂ ਨਾਲ ਸੀ ਤੁਹਾਡੇ ਵੱਡੀ ਗਿਣਤੀ, ਕੱਲੇ ਮਰਦਾਂ ਨੇ ਨਹੀਂ ਬਣਾਈ ਉਹ। ਹੁਣ ਇਹ ਫੈਸਲਾ ਕਰ ਲਓ, ਜਿੰਨੇ ਤੁਸੀਂ ਇੰਨੀਆਂ ਭੈਣਾਂ ਹੁੰਦੀਆਂ, ਸਾਰੇ ਪਿੰਡ 'ਚ ਚਰਚਾ ਚੱਲਣੀ ਸੀ ਵੀ ਬਿਜਲੀ ਗਈ ਆਪਾਂ ਤੋਂ। ਹੁਣ ਲਾਲਟਨਾਂ ਨਾਲ ਸਾਰਿਆ ਕਰਾਂਗੇ, ਸਰੋਂ ਦੇ ਤੇਲ ਦੇ ਦੀਵੇ ਨਾਲ ਸਾਰਿਆ ਕਰਾਂਗੇ। ਪਹਿਲਾਂ ਸਾਰਦੇ ਰਹੇ ਆ ਲੋਕ ਜਦੋਂ ਲਾਈਟ ਨਹੀਂ ਸੀ, ਪਰ ਜਿੰਨੀ ਹੁਣ ਨਿਰਭਰਤਾ ਹੋ ਗਈ, ਹੁਣ ਸਰਨਾ ਨਹੀਂ। ਪ੍ਰਧਾਨ ਨੇ ਕਹਿਤਾ ਕਿ ਜਿੰਨੀ ਮਰਜ਼ੀ ਝੂਣ ਭੂਣ ਹੋਵੇ, ਜਿੰਨੀ ਮਰਜ਼ੀ ਮਹਿੰਗੀ ਹੋ ਜੇ, ਓਨਾ ਚਿਰ ਅਸੀਂ ਬਿਜਲੀ ਵਰਤਾਂਗੇ। ਜਦੋਂ ਜੇਬ ਖਾਲੀ ਹੋ ਗਈ, ਉਦੋਂ ਬਿਜਲੀ ਬਿਨਾਂ ਵੀ ਸਰ ਜੂ। ਜਦੋਂ ਜੇਬ ਖਾਲੀ ਹੁੰਦੀ ਹੈ, ਹੁਣ ਵੀ ਹਿੰਦੁਸਤਾਨ ਦਾ ਬਹੁਤ ਵੱਡਾ ਹਿੱਸਾ, ਜਿਹੜੇ ਅਸੀਂ ਸਾਰੇ ਦਾਅਵਾ ਕਰਦੇ ਹਾਂ ਵੀ ਅੰਨ ਦੇ ਤਾਂ ਗੋਦਾਮ ਭਰੇ ਪਏ ਐ, ਬਿਨਾਂ ਰੋਟੀ ਤੋਂ ਸੌਂਦੇ ਆ, ਬਿਨਾਂ ਰੋਟੀ ਤੋਂ। ਜੇਬ 'ਚ ਪੈਸਾ ਨਹੀਂ, ਰੋਟੀ ਪੈਸੇ ਬਿਨਾਂ ਮਿਲਦੀ ਨਹੀਂ। ਇਹ ਹਾਲਤ ਬਿਜਲੀ ਦੀ ਬਣਨ ਜਾ ਰਹੀ ਹੈ। ਜਿੰਨਾ ਪ੍ਰਧਾਨ ਨੇ ਕਿਹਾ ਵੀ ਇਹ ਕੰਪਨੀਆਂ ਵੇਚਣਗੀਆਂ ਬਿਜਲੀ, ਜਿਹੜੀ ਸਸਤੀ ਦਿੰਦੀ ਆ ਉਹ ਲੈ ਲਓ। ਹੁਣ ਜੇ ਮੋਬਾਈਲ ਵਾਲੀਆਂ ਕੰਪਨੀਆਂ ਕਹਿੰਦੇ ਭਾਈ ਪਹਿਲਾਂ ਤਿੰਨ ਹਜ਼ਾਰ ਦਾ ਦਿੰਦੇ ਸੀ ਸਾਲ ਦਾ, ਉਦੋਂ ਪਹਿਲਾਂ ਫ੍ਰੀ ਵੀ ਦਿੰਦੇ ਸੀ, ਤੁਹਾਨੂੰ ਲਿਆਉਣਾ ਸੀ ਉਹਦੇ ਤੇ। ਇੱਕੇ ਦਮ ਚੱਕ ਕੇ ਛੇ ਸੌ ਵਧਾਇਆ, ਸੱਤੀ ਸੌ ਦਾ ਪੈਂਦਾ ਉਹ ਸਾਲ ਦਾ। ਇਹਨੂੰ ਸੱਤੀ ਸੌ ਨੂੰ ਚਾਰ ਹਜ਼ਾਰ ਦਾ ਕਰ ਦੇਣ, ਭਾਵੇਂ ਪੰਜ ਦਾ ਕਰ ਦੇਣ, ਕਿਉਂਕਿ ਸਰਨਾ ਮੋਬਾਈਲ ਬਿਨਾਂ ਨਹੀਂ, ਜਿੰਨਾ ਚਿਰ ਕਿਸੇ ਪਾਸੋਂ ਚਾਰ ਪੈਸੇ ਮਿਲਦੇ ਆ। ਫਿਰ ਉਹਦੇ ਚੋਂ ਜਿਹੜੀ ਸਸਤੀ ਦਾ ਮਤਲਬ ਤਾਂ ਇਹ ਹੈ ਨਾ ਵੀ ਭਾਈ ਉਹ ਪੱਚੀ ਰੁਪਏ ਯੂਨਿਟ ਹੋ ਗਈ, ਫਲਾਨਾ ਦੋ ਪੈਸੇ ਰਿਆਇਤ ਦਿੰਦਾ ਉਹ ਤੋਂ ਲੈ ਲਓ। ਮੁਕਾਬਲੇ ਦਾ ਮਤਲਬ ਇਹ ਨਹੀਂ ਵੀ ਹੁਣ ਤੁਹਾਨੂੰ ਅੱਸੀ ਰੁਪਏ ਯੂਨਿਟ ਮਿਲਦੀ ਹੈ, ਫਿਰ ਇਹ ਮੁਕਾਬਲੇਬਾਜ਼ੀ ਹੋ ਜੂਗੀ, ਸ਼ਾਇਦ ਇਹ ਰੁਪਏ ਯੂਨਿਟ ਮਿਲਣ ਲੱਗ ਜੂ। ਮੁਕਾਬਲੇਬਾਜ਼ੀ ਇਹ ਨਹੀਂ ਹੋਣੀ, ਉਹਨਾਂ ਦੇ ਵਿੱਚੋਂ ਕਿਹੜਾ ਸਸਤੀ ਦਿੰਦਾ ਪੂਰੀ ਮਹਿੰਗੀ ਚੋਂ, ਉਹ ਕਰ ਲਿਓ ਫੈਸਲਾ। ਜੇ ਹੁਣ ਐਡਾ ਵੱਡਾ ਹਮਲਾ ਹੈ, ਇੱਕ ਸਵਾਲ ਹੁੰਦਾ ਵੀ ਕਿ ਐਡੇ ਹਮਲੇ ਨੂੰ ਡਿੱਕਿਆ ਨਹੀਂ ਜਾ, ਠੱਲਿਆ ਨਹੀਂ ਜਾ ਸਕਦਾ? ਸੌ ਪਰਸੈਂਟ ਗਰੰਟੀ ਆ, ਠੱਲਿਆ ਜਾ ਸਕਦਾ, ਪਰ ਦਿਨ ਰਾਤ ਇੱਕ ਕਰਨੀ ਪਊ। ਹੁਣ ਜਿਵੇਂ ਘਰ ਦੇ ਕਿੰਨੇ ਕੰਮ ਹੈ, ਜੇ ਕੋਈ ਭੈਣ ਕਹੇ ਵੀ ਆਹ ਵੀ ਕਰਨ ਵਾਲਾ ਪਿਆ, ਆਹ ਵੀ ਕਰਨ ਵਾਲਾ ਪਿਆ, ਆਹ ਵੀ ਕਰਨ ਵਾਲਾ ਪਿਆ, ਗਿਣੀ ਜਾਵੇ, ਕਰੇ ਕੋਈ ਕੰਮ ਨਾ। ਆਥਣ ਦੇ ਭੈਣਾਂ ਦੇ ਮੈਨੂੰ ਲੱਗਦਾ ਪੰਜਾਹ ਕੰਮ ਬਣ ਜਾਂਦੇ ਹੋਣਗੇ ਘਰਾਂ ਦੇ, ਫਿਰ ਪੰਜਾਹ ਦੇ ਪੰਜਾਹ ਕਰ ਵੀ ਦਿੰਦੀਆਂ ਭੈਣਾਂ, ਕਿਉਂਕਿ ਜਿਹੜੇ ਕੰਮ ਨੂੰ ਲੱਗ ਗਏ ਉਹ ਕਰ ਲਿਆ। ਆਪਣੀ ਹਾਲਤ ਉਹ ਭੈਣਾਂ ਵਰਗੀ ਹੋਈ ਪਈ ਆ ਹੁਣ। ਇਧਰੋਂ ਬਿਜਲੀ ਬੋਰਡ ਵਾਲੇ ਕਹਿੰਦੇ ਤੁਹਾਡੇ ਕੋਲ ਲਾਈਟ ਨਹੀਂ ਰਹਿਣ ਦੇਣੀ, ਦੇਖ ਲਓ ਫੈਸਲਾ ਤੁਸੀਂ ਕਰ ਲਓ, ਇਹਦਾ ਕਰੀਏ ਕੁਛ। ਉਧਰ ਜਿਹੜੇ ਬੀ ਹੈ, ਪ੍ਰਧਾਨ ਉਹਦੀ ਵਿਆਖਿਆ ਕਰ ਗਿਆ, ਜਿਹੜਾ ਉਹਨਾਂ ਨੇ ਕੇਸ ਵੀ ਬਣਾਉਣਾ ਹੈ। ਹੁਣ ਆਪਣੇ ਤੇ ਕੇਸ ਬਣਦੇ ਆ, ਸਾਬਤ ਉਹ ਕਰਦੇ ਆ ਵੀ ਦੋਸ਼ੀ ਕਿਵੇਂ ਬਣਦਾ ਹੈ। ਉਸ ਕਾਨੂੰਨ 'ਚ ਹੈ ਕਿ ਤੁਹਾਡੇ ਤੇ ਦੋਸ਼ ਲਾਉਣਾ ਕੰਪਨੀ ਨੇ ਤਾਂ ਕਿ ਮੇਰਾ ਬੀਜ ਚੋਰੀ ਕਰਕੇ ਵੀ ਇਹਨੇ ਬੀਜ ਲਿਆ, ਸਾਬਤ ਤੁਹਾਨੂੰ ਕਰਨਾ ਪੈਣਾ ਵੀ ਮੈਂ ਚੋਰੀ ਨਹੀਂ ਕੀਤਾ। ਉਹ ਬਿੱਲ ਵੀ ਰੋਕਣਾ ਹੈ।
ਇਧਰ ਹੜ੍ਹਾਂ ਵਾਲਾ ਕੰਮ ਹੈ, ਪੂਰਨ ਰੂਪ ਚ ਹਜੇ ਵੀ ਨੇਪਰੇ ਨਹੀਂ ਚੜਿਆ, ਉੱਥੇ ਕੰਮ ਕਰਨ ਵਾਲਾ ਵੀ ਪਿਆ। ਜੇ ਕਿਤਾਬਚਾ ਸਾਪਣਾ, ਸਟੇਟ ਸੈਕਟਰੀ ਨੇ ਕਹਿਤਾ ਵੀ ਅਸੀਂ ਪਰਫਾਰਮਾ ਦਿੱਤਾ ਤੁਹਾਨੂੰ, ਉਹਦੇ 'ਚ ਪੂਰੀ ਪਿੰਡਾਂ ਦੀ ਹਾਲਤ ਲਿਆਉਣੀ ਹੈ ਕਿ ਜਿੱਦੇ ਫੰਡ ਕਰਨ ਤੁਰੇ ਕਿੰਨੇ ਤੁਰੇ, ਫੰਡ ਕਰਨ ਭੈਣਾਂ ਵੀ ਤੁਰੀਆਂ, ਕੱਪੜੇ ਇਕੱਠੇ ਕਰੇ ਭੈਣਾਂ ਨਾਲ ਤੁਰੀਆਂ ਜਾਂ ਭੈਣਾਂ ਨੇ ਕੱਪੜੇ ਸਾਂਟੇ ਅੱਡੋ ਅੱਡੀ ਚੰਗੇ ਮਾੜੇ, ਭੈਣਾਂ ਨਾਲ ਵੀ ਗਈਆਂ। ਜਾਣੀ ਦੀ ਕੁੱਲ ਜੋ ਤੁਹਾਡਾ ਪਿੰਡ ਦਾ, ਭੈਣਾਂ ਦਾ, ਪਿੰਡ ਦਾ, ਨਗਰ ਦਾ ਯੋਗਦਾਨ ਆ ਉਹਦੇ ਚ ਜਥੇਬੰਦੀ ਤੌਰ ਤੇ, ਉਹਨੂੰ ਪੂਰੇ ਨੂੰ ਗਿਣਨਾ। ਇਹ ਕੰਮ ਵੀ ਕਰਨ ਵਾਲਾ ਪਿਆ। ਇਹਦੇ ਨਾਲ ਹੀ ਤੁਹਾਡੇ ਪਿੰਡਾਂ ਦੇ ਫੰਡ ਵੀ ਤੁਹਾਡੇ ਸਿਰ ਤੇ ਪਏ ਆ। ਖਾਲੀ ਹੱਥ ਮੂੰਹ ਨੂੰ ਨਹੀਂ ਜਾਂਦਾ, ਜੇ ਫੰਡ ਹੋਣਗੇ ਤਾਂ ਲੜ ਸਕਾਂਗੇ, ਜੇ ਫੰਡ ਨਹੀਂ ਹੋਣਗੇ ਨਹੀਂ ਲੜਿਆ ਜਾਣਾ। ਲਗਭਗ ਸਾਲ ਹੋਣ ਵਾਲਾ ਹੋ ਗਿਆ, ਮੈਂਬਰਸ਼ਿਪ ਦਿੱਤੀ ਹੋਈ, ਆਪਾਂ ਚੋਣਾਂ ਵੀ ਕਰਾਉਣੀ ਹੈ। ਉਧਰ ਹਰਜੀਤ ਸਿੰਘ ਦੀ ਮੌਤ ਹੋ ਗਈ, ਬੰਦਾ ਸਾਡਾ ਹਸਪਤਾਲ 'ਚ ਪਿਆ ਹੈ, ਪੈਸੇ ਅਸੀਂ ਜੇਬ 'ਚੋਂ ਲਾ ਰਹੇ ਹਾਂ ਜਿਹੜੇ ਸਰਕਾਰ ਨੂੰ ਲਾਉਣੇ ਚਾਹੀਦੇ ਸੀ। ਉਹ ਗੱਲ ਸੁਣਨ ਨੂੰ ਤਿਆਰ ਨਹੀਂ, ਦੇਣ ਲੈਣ ਦੀ ਗੱਲ ਤਾਂ ਦੂਰ, ਉਹ ਮਸਲਾ ਵੀ ਖੜਾ ਹੈ। ਕੱਲ ਤੁਸੀਂ ਟਰਾਂਸਪੋਰਟ ਵਾਲਿਆਂ ਤੇ ਕੁੱਟ ਤੇ।